ਅੱਜ ਸਾਡਾ ਦੇਸ਼ ਵਿਭਾਜਨ ਵਿਭੀਸ਼ਿਕਾ ਸਮ੍ਰਿਤੀ ਦਿਵਸ ਮਨਾ ਰਿਹਾ ਏ। ਇਹ ਵੰਡ ਦੀ ਭਿਆਨਕਤਾ ਨੂੰ ਯਾਦ ਕਰਨ ਦਾ ਦਿਨ ਏ। ਜਦੋਂ ਸਾਡੇ ਮਹਾਨ ਦੇਸ਼ ਦੀ ਵੰਡ ਹੋਈ, ਉਦੋਂ ਲੱਖਾਂ ਲੋਕਾਂ ਨੂੰ ਮਜਬੂਰੀ ਦੇ ਚਲਦਿਆਂ ਪ੍ਰਵਾਸ ਕਰਨਾ ਪਿਆ ਅਤੇ ਅਣਗਿਣਤ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ। ਆਜ਼ਾਦੀ ਦਿਹਾੜਾ ਮਨਾਉਣ ਤੋਂ ਇੱਕ ਦਿਨ ਪਹਿਲਾਂ ਦੇਸ਼ ਵੱਲੋਂ ਉਸ ਵਿਲੱਖਣ ਮਨੁੱਖੀ ਦੁਖਾਂਤ ਨੂੰ ਯਾਦ ਕੀਤਾ ਜਾਂਦਾ ਏ ਅਤੇ ਉਸ ਵੇਲੇ ਦੇ ਪੀੜਤ ਪਰਿਵਾਰਾਂ ਨਾਲ ਇਕਜੁੱਟਤਾ ਦਾ ਸੁਨੇਹਾ ਦੇਣ ਦਾ ਯਤਨ ਕੀਤਾ ਜਾਂਦਾ ਏ, ਜਿਹੜੇ ਇਸ ਦੌਰਾਨ ਖੇਰੂ ਖੇਰੂ ਕਰ ਦਿੱਤੇ ਗਏ। ਪੇਸ਼ ਹੈ ਇੱਕ ਰਿਪੋਰਟ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੀ ਵੰਡ ਦੇ ਦੁਖਾਂਤ ਦਾ ਦਰਦ ਝੱਲਣ ਵਾਲੇ ਅਣਗਿਣਤ ਲੋਕਾਂ ਨੂੰ ਯਾਦ ਕੀਤਾ। ਉਹਨਾਂ ਕਿਹਾ ਕਿ ਅੱਜ ਦਾ ਦਿਨ ਉਹਨਾਂ ਸਾਰੇ ਲੋਕਾਂ ਦੀ ਹਿੰਮਤ ਦਾ ਸਨਮਾਨ ਕਰਨ ਦਾ ਦਿਹਾੜਾ ਹੈ, ਜਿਨ੍ਹਾਂ ਨੇ ਵੰਡ ਤੋਂ ਪ੍ਰਭਾਵਿਤ ਹੋਣ ਦੇ ਬਾਵਜੂਦ ਆਪਣਾ ਜੀਵਨ ਮੁੜ ਸ਼ੁਰੂ ਕੀਤਾ ਅਤੇ ਵੱਡੀ ਸਫਲਤਾ ਹਾਸਲ ਕੀਤੀ। ਉਹਨਾਂ ਦੇਸ਼ ਵਿੱਚ ਏਕਤਾ ਅਤੇ ਭਾਈਚਾਰੇ ਦੀ ਭਾਵਨਾ ਨੂੰ ਹਮੇਸ਼ਾ ਕਾਇਮ ਰੱਖਣ ਦੀ ਵਚਨਬੱਧਤਾ ਤੇ ਵੀ ਜ਼ੋਰ ਦਿੱਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਸਾਰੇ ਲੋਕ ਜਿਹੜੇ ਵੰਡ ਵੇਲੇ ਆਪਣੀ ਜਾਨ ਗਵਾ ਕੇ ਪਰਿਵਾਰਾਂ ਅਤੇ ਆਪਣੀਆਂ ਜੜ੍ਹਾਂ ਤੋਂ ਵਿਛੜ ਗਏ ਸਨ, ਉਹਨਾਂ ਦੇ ਸਨਮਾਨ ਵਿੱਚ ਸਰਕਾਰ ਨੇ ਦੋ ਹਜ਼ਾਰ ਇੱਕੀ ਤੋਂ ਹਰ ਸਾਲ ਚੌਦਾਂ ਅਗਸਤ ਨੂੰ ਵਿਭਾਜਨ ਵਿਭੀਸ਼ਿਕਾ ਸਮ੍ਰਿਤੀ ਦਿਵਸ ਮਨਾਉਣ ਦਾ ਫੈਸਲਾ ਕੀਤਾ ਹੈ। ਸਰਕਾਰ ਨੇ ਵਿਭਾਜਨ ਵਿਭੀਸ਼ਿਕਾ ਦੀਆਂ ਯਾਦਾਂ ਨੂੰ ਸਾਂਭ ਕੇ ਰੱਖਣ ਦਾ ਕੰਮ ਕੀਤਾ ਹੈ ਅਤੇ ਅੰਮ੍ਰਿਤਸਰ ਵਿੱਚ ਯਾਦਗਾਰ ਬਣਾ ਕੇ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
यहाँ पे लोगों का दर्द दिखाया गया है, जो लोगों ने पार्टीशन को फेस किया है और जो लोगों की फैमिलीज अलग हो गई हैं, जिन लोगों के परिवारों को मार दिया गया था, सो उस चीज को, हर चीज को हमने ये म्यूजियम में दिखाया गया है।
पहली बार अमृतसर आए हैं और ये पार्टीशन वाला जो म्यूजियम है, ये बहुत ही बहुत ही यादगार रहेगा। इतना सारा चीजें यहाँ पे देखने को मिला, सीखने को मिला। जो चीजें सब किताब में नहीं पढ़े थे, यहाँ आने के बाद वो सारी चीजें यहाँ में बाखूबी दिखाया गया है, रखा गया है सामान के साथ और बताया गया है कि उस टाइम क्या क्या हुआ था हम लोगों के साथ, कितने सारे स्मृति हमारे यहाँ पे रखा हुआ है।
म्यूजियम में हम लोगों ने यही देखा कि जो पहले लोग कैसे रहते थे, कैसे लोगों ने मीटिंग किया, ये हर जगह उनकी तस्वीर लगी हुई है।
तो मैंने सोचा चलो अपनी विरासत कैसी है, अपने पिछले जो अपने डिवाइड हुआ ये भारत पाकिस्तान तो कैसा था पहले का और अब कैसा है, वो सब देखने में मेरे को रस था, इसलिए मैं देखने के लिए आया। तो मुझे यहाँ आके अच्छा लगा कि अपनी विरासत संभाल के रखी है। तो ये म्यूजियम बनाया गया है तो बहुत अच्छे काम किया है सरकार ने।
ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੇ ਨਾਲ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।